SarDarni Voice 2.5 YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਭਾਬੀ ਭਾਗ ਦੂਜਾ। ਕੀ ਹੁਣੇ ਮੈਂ ਜਾ ਕੇ ਵਲੰਟੀਅਰਸ਼ਿਪ ਤੋਂ ਅਸਤੀਫ਼ਾ ਦੇ ਆਵਾਂਗਾ? ਮੇਰਾ ਸੁਰਗ, ਮੇਰੀ ਦੇਸ਼ ਸੇਵਾ, ਸਭ ਕੁਝ ਮੇਰੀ ਭਾਬੀ ਹੈ। ਪਰ ਪਿਆਰ ਮਸਤੀ ਦੀ ਟਹਿਣੀ ਉੱਤੇ ਝੂਮਦੇ ਇਹਨਾਂ ਦੋਹਾਂ ਸਵਰਗੀ ਪੰਛੀਆਂ ਨੂੰ ਪਤਾ ਨਹੀਂ ਸੀ ਕਿ ਕਿਸ ਵੇਲੇ ਤੋਂ ਕੋਈ ਸ਼ਿਕਾਰੀ ਉਹਨਾਂ ਉੱਤੇ ਆਪਣੇ ਤੀਰ ਦਾ ਨਿਸ਼ਾਨਾ ਸੋਧੀ ਲੁਕਿਆ ਖੜ੍ਹਾ ਸੀ। ਨਫ਼ਰਤ ਭਰੇ ਹਾਸੇ ਦੀ ਡਰਾਵਣੀ ਆਵਾਜ਼ ਕਮਰੇ ਵਿੱਚ ਗੂੰਜ ਉੱਠੀ, "ਵਾਹ, ਖੂਬ ਪ੍ਰੇਮ ਦਾ ਨਾਟਕ ਹੋ ਰਿਹਾ ਏ।" ਬੂਹੇ ਵਿੱਚ ਪੰਡਤ ਜੀ ਬਾਲ-ਮੁਕੰਦ ਖੜ੍ਹਾ ਅੱਗ ਉਗਲ ਰਿਹਾ ਹੈ। ਉਸ ਦੀਆਂ ਅੱਖਾਂ ਖੂਨੀ ਅੱਗ ਵਾਂਗ ਲਾਲ ਹਨ। ਪਵਿੱਤਰ ਹਿਰਦਿਆਂ ਉੱਤੇ ਅਪਵਿੱਤਰ ਦੁਸ਼ਮਣਾਂ ਦੀ ਬੁਛਾੜ ਪੈਣ 'ਤੇ ਇੱਕ ਵਾਰੀ ਸਾਰੇ ਕੋਮਲ ਭਾਵ ਦੱਬੇ ਜਾਂਦੇ ਹਨ, ਪਰ ਦੂਜੇ ਪਲ ਉਹੀ ਬਿਜਲੀ ਵਾਂਗ ਚਮਕ ਉੱਠਦੇ ਹਨ। ਇਹਨਾਂ ਕੁਰੱਖਤ ਤੇ ਅਪਮਾਨ ਭਰੇ ਸ਼ਬਦਾਂ ਨੂੰ ਸੁਣ ਕੇ ਇੱਕ ਵਾਰੀ ਦੋਵੇਂ ਸੁੰਨ ਹੋ ਗਏ, ਨਿਰਜੀਵ ਤੇ ਬੇਹਰਕਤ। ਇਸ ਚੁੱਪ ਤੇ ਸਹਿਮ ਨੇ ਪੰਡਤ ਬਾਲ-ਮੁਕੰਦ ਦੇ ਖ਼ਿਆਲਾਂ ਨੂੰ ਫੈਲਰਨ ਦਾ ਮੌਕਾ ਦੇ ਦਿੱਤਾ। ਉਹ ਫਿਰ ਭਖਦਾ ਹੋਇਆ ਬੋਲਿਆ, "ਐਵੇਂ ਤੇ ਨਹੀਂ ਹਰ ਵੇਲੇ ਕੰਵਲ ਦੇ ਨਾਂ ਦੀ ਮਾਲਾ ਫੇਰਦੀ ਰਹਿੰਦੀ, ਜਦੋਂ ਸੁਣੋ ਮੇਰਾ ਕੰਵਲ, ਮੇਰਾ ਕੰਵਲ। ਮੈਂ ਤੇ ਕਈਆਂ ਚਿਰਾਂ ਤੋਂ ਇਸ ਬਦਕਾਰ ਰੰਨ ਦੇ ਚਾਲੇ ਦੇਖ ਰਿਹਾ ਸਾਂ, ਪਰ ਸੋਚਦਾ ਸਾਂ ਮਾਂ ਡੈਣ ਹੋ ਜਾਵੇਗੀ ਤਾਂ ਪੁੱਤਰਾਂ ਨੂੰ ਥੋੜ੍ਹਾ ਈ ਖਾਣ ਲੱਗ ਪਏਗੀ।" "ਬੱਸ, ਬੱਸ ਪਾਪਾ ਜੀ," ਕੰਵਲ ਨੇ ਜ਼ਖ਼ਮੀ ਸ਼ੇਰ ਵਾਂਗ ਉਛਲ ਕੇ ਕਿਹਾ, "ਪਤਾ ਜੇ ਤੁਸੀਂ ਕੀ ਕਹਿ ਰਹੇ ਹੋ ਮੇਰੀ ਭਾਬੀ ਵਰਗੀ ਦੇਵੀ ਉੱਤੇ?" ਗੱਲ ਅਜੇ ਉਸਦੇ ਮੂੰਹ ਵਿੱਚ ਸੀ ਕਿ ਬਾਲ-ਮੁਕੰਦ ਦੀ ਪੁੱਠੀ ਚਪੇੜ ਖਾ ਕੇ ਉਹ ਭੁੰਜੇ ਡਿੱਗ ਪਿਆ ਤੇ ਉਸਨੇ ਸੁਣਿਆ, "ਦੇਵੀ? ਹਾਂ, ਸੱਚੀਂ ਦੇਵੀ, ਪਰ ਇਹੋ ਜਿਹੀਆਂ ਦੇਵੀਆਂ ਤੇ ਤੇਰੇ ਵਰਗੇ ਦੇਵਤਿਆਂ ਲਈ ਇਸ ਘਰ ਵਿੱਚ ਹੁਣ ਕੋਈ ਥਾਂ ਨਹੀਂ। ਜਾਓ ਤੇ ਜਾ ਕੇ ਕਿਸੇ ਬਾਜ਼ਾਰ ਦੇ ਚੁਬਾਰੇ ਨੂੰ ਭਾਗ ਲਓ।" ਚਪੇੜ ਕੰਵਲ ਦੀ ਗੱਲ੍ਹ 'ਤੇ ਨਹੀਂ, ਮਾਲਤੀ ਦੇ ਕਲੇਜੇ 'ਤੇ ਵੱਜੀ ਤੇ ਚਪੇੜ ਨਹੀਂ, ਬਰਛੀ ਬਣ ਕੇ। ਬਾਲ-ਮੁਕੰਦ ਦੀਆਂ ਮਾਲਤੀ ਨੂੰ ਕਹੀਆਂ ਹੋਈਆਂ ਇਹਨਾਂ ਗੱਲਾਂ ਨੂੰ ਕੰਵਲ ਨੇ ਸਾਰਾ ਲਹੂ ਇੱਕੋ ਵਾਰੀ ਉਬਾਲ ਦਿੱਤਾ। ਅੱਖਾਂ ਦੇ ਫੌਰ ਵਿੱਚ ਮਾਲਤੀ ਡਿੱਗੇ ਹੋਏ ਕੰਵਲ ਉੱਤੇ ਜਾ ਕੇ ਵਿਛ ਗਈ ਤੇ ਸਿਸਕਦੀ ਹੋਈ ਬੋਲੀ, "ਹਾਏ, ਮੇਰੇ ਕੰਵਲ ਦੀ ਗੱਲ੍ਹ ਲਾਲ ਕਰ ਦਿੱਤੀ ਜੇ, ਇਸਦੇ ਬਦਲੇ ਮੈਨੂੰ ਕੋਹ ਸੁੱਟਦੇ, ਵਿਚਾਰੇ ਯਤੀਮ ਨੂੰ ਕਿਉਂ ਮਾਰਿਆ ਜੇ?" ਬਾਲ-ਮੁਕੰਦ ਦੇ ਬਲ ਰਹੇ ਦਿਲ ਉੱਤੇ ਤੇਲ ਦਾ ਕਣਸਤਰ ਉਦਲਿਆ ਗਿਆ ਤੇ ਉਸ ਨੇ ਫੌਲਾਦ ਵਰਗੀ ਸ਼ਕਤੀ ਨਾਲ ਮਾਲਤੀ ਦੀ ਬਾਂਹ ਫੜੀ ਜ਼ੋਰ ਦੇ ਝਟਕੇ ਨਾਲ ਉਹਨੂੰ ਕੰਵਲ ਦੇ ਸਰੀਰ ਉੱਤੋਂ ਧੂਹ ਕੇ ਦੂਰ ਪਟਕਾ ਦਿੱਤਾ। ਦਿਲ ਤੇ ਸਰੀਰ ਦੀ ਦੋਹਰੀ ਸੱਟ ਨੂੰ ਮਾਲਤੀ ਨਾ ਸਹਿ ਸਕੀ ਤੇ ਉਹ ਡਿੱਗਦੀ ਹੀ ਬੇਹੋਸ਼ ਹੋ ਗਈ।
ਕੰਵਲ ਉੱਠਿਆ। ਭਾਬੀ ਦੇ ਅਪਮਾਨ ਨਾਲ ਉਸ ਦਾ ਦਿਲ ਭੜਥਾ ਹੋ ਗਿਆ। ਉਸ ਦੇ ਅੰਗ-ਅੰਗ ਵਿੱਚ ਸਰਾਰੇ ਨਿਕਲ ਰਹੇ ਸਨ, ਪਰ ਮੁਸ਼ਕਲ ਇਹੋ ਕਿ ਸਾਹਮਣੇ ਵੱਡਾ ਭਰਾ ਸੀ। ਭਰਾ ਤੋਂ ਵੱਧ ਉਹਦੀ ਸਨੇਹ-ਮੂਰਤ ਭਾਬੀ ਦਾ ਪਤੀ। ਉਹ ਭਰਾ ਦੇ ਪੈਰ 'ਤੇ ਗਿੜਗਿੜਾਉਂਦੇ ਗਲੇ ਕੰਬਦੇ ਬੁੱਲ੍ਹਾਂ ਵਿੱਚੋਂ ਕਹਿਣ ਲੱਗਾ, "ਪਾਪਾ ਜੀ, ਇੱਕ ਹੋਰ ਚਪੇੜ।" ਤੇ ਬੂਟ ਦੇ ਠੁੱਡੇ ਸਣੇ ਬਾਲ-ਮੁਕੰਦ ਨੇ ਉੱਤਰ ਦਿੱਤਾ, "ਤੇਰੇ ਦੁਸ਼ਟਪੁਣੇ ਦਾ ਫਲ ਐ ਇਹ ਸਾਰਾ।" "ਮੇਰੇ ਦੁਸ਼ਟਪੁਣੇ ਦਾ?" ਕੰਵਲ ਨੇ ਸਿੱਧਾ ਤਣ ਕੇ ਕਿਹਾ। "ਜੇ ਮੈਨੂੰ ਤੁਸੀਂ ਇਤਨਾ ਨੀਚ ਸਮਝਦੇ ਓ, ਮੈਂ ਹੁਣੇ ਇਸ ਘਰ ਵਿੱਚੋਂ ਨਿਕਲ ਜਾਨਾਂ ਵਾਂ। ਮੁੜ ਕੇ ਕਦੀ ਮੂੰਹ ਨਹੀਂ ਵਿਖਾਵਾਂਗਾ। ਪਰ ਇਤਨੀ ਗੱਲ ਯਾਦ ਰੱਖਣੀ ਕਿ ਇਸ ਦੇਵੀ ਉੱਤੇ ਕੀਤੇ ਅੱਤਿਆਚਾਰ ਦਾ ਫਲ ਤੁਹਾਨੂੰ।" ਬੱਸ ਉਸ ਨੂੰ ਗਿੱਚੀ ਤੋਂ ਫੜ ਕੇ ਬੂਹੇ ਵੱਲ ਧੱਕਦਾ ਹੋਇਆ ਬਾਲ-ਮੁਕੰਦ ਬੋਲਿਆ, "ਗਿਆਨ ਨਾ ਸਾੜ ਬਹੁਤੇ। ਚਲਾ ਜਾ ਮੇਰੀਆਂ ਅੱਖਾਂ ਅੱਗੋਂ, ਦੂਰ ਹੋ ਜਾ। ਤੈਨੂੰ ਬਹੁਤਾ ਦਰਦ ਐ ਤਾਂ ਲੈ ਜਾ ਨਾਲ ਇਸ ਨੂੰ ਵੀ।" ਬੂਹਿਓਂ ਬਾਹਰ ਹੋ ਕੇ ਕੰਵਲ ਇੱਕ ਵਾਰੀ ਫੇਰ ਅੰਦਰ ਤੱਕਿਆ ਤੇ ਕੁਝ ਬੋਲਣਾ ਵੀ ਚਾਹਿਆ, ਪਰ ਉਸ ਦੇ ਬੋਲਣ ਤੋਂ ਪਹਿਲਾਂ ਹੀ ਬੂਹੇ ਦੇ ਦੋਵੇਂ ਤਾਕ ਆਪੋ ਵਿੱਚ ਜ਼ੋਰ ਦੀ ਭਿੜ ਕੇ ਬੰਦ ਹੋ ਗਏ। ਵੱਜਦੇ ਬੂਹੇ ਵਿੱਚੋਂ ਉਹ ਚੰਗੀ ਤਰ੍ਹਾਂ ਨਜ਼ਰ ਭਰ ਕੇ ਆਪਣੀ ਬੇਹੋਸ਼ ਭਾਬੀ ਨੂੰ ਵੀ ਨਾ ਤੱਕ ਸਕਿਆ। ਨਿਕਲਦੇ ਹਟਕੋਰੇ ਨੂੰ ਸੀਨੇ ਵਿੱਚ ਜਜ਼ਬ ਕਰ ਕੇ ਉਹ ਘਰੋਂ ਨਿਕਲ ਗਿਆ। ਮਾਲਤੀ ਨੂੰ ਜਦ ਹੋਸ਼ ਆਈ ਤਾਂ ਰਾਤ ਹੋ ਚੁੱਕੀ ਸੀ। ਸਭ ਤੋਂ ਪਹਿਲਾਂ ਉਸ ਨੂੰ ਕੰਵਲ ਦਾ ਖ਼ਿਆਲ ਆਇਆ ਤੇ ਨਾਲ ਹੀ ਉਸ ਦੀ ਬੇਇੱਜ਼ਤੀ ਦਾ ਵੀ। ਉਸ ਨੂੰ ਧੁੰਦਲੀ ਜਿਹੀ ਆਵਾਜ਼ ਵੀ ਯਾਦ ਆਈ, "ਮੂੰਹ ਨਾ ਵਿਖਾਵਾਂਗਾ।" ਕੀ ਉਹ ਗਿਆ, ਸਦਾ ਲਈ? ਸੋਚਦੀ ਹੋਈ ਉਹ ਕੰਵਲ ਦੇ ਕਮਰੇ ਵਿੱਚ ਗਈ, ਪਰ ਉਹ ਖਾਲੀ ਸੀ। ਉਹ ਮੁੜ ਆਈ ਤੇ ਸੁੱਤੇ ਹੋਏ ਪਤੀ ਦੀ ਸਰ੍ਹਾਂਦੀ ਆ ਕੇ ਖਲੋ ਗਈ। ਉਹ ਪਤੀ ਨੂੰ ਜਗਾ ਕੇ ਕੁਝ ਕਹਿਣਾ ਚਾਹੁੰਦੀ ਸੀ, ਪਰ ਇਹ ਉਸ ਪਾਸੋਂ ਨਾ ਹੋ ਸਕਿਆ। ਉਹ ਆਪਣੇ ਮੰਜੇ 'ਤੇ ਜਾ ਕੇ ਲੰਮੀ ਪੈ ਗਈ, ਪਰ ਇਹ ਉਸ ਲਈ ਤਪਦੇ ਕੜਾਹੇ ਵਿੱਚ ਲੰਮੇ ਪੈਣ ਦੇ ਤੁੱਲ ਸੀ। ਉਹ ਉੱਠ ਬੈਠੀ ਤੇ ਸੋਚਣ ਲੱਗੀ, ਅੱਗੇ ਵੀ ਕਈ ਵਾਰੀ ਭਰਾ ਦੀ ਮਾਰ ਖਾ ਕੇ ਚਲਾ ਜਾਂਦਾ ਸੀ, ਪਰ ਰਾਤੀਂ ਜ਼ਰੂਰ ਮੁੜ ਆਉਂਦਾ ਸੀ। ਭਾਬੀ ਦੀ ਖਿੱਚ ਉਸ ਨੂੰ ਹਮੇਸ਼ਾ ਖਿੱਚ ਲਿਆਉਂਦੀ ਸੀ। ਕੀ ਪਤਾ ਅੱਜ ਵੀ ਆ ਜਾਵੇ। ਪਰ ਅੱਜ ਦਾ ਅਪਮਾਨ, ਉਹ ਕੰਵਲ ਹੁਣ ਨਹੀਂ ਆਵੇਗਾ, ਨਹੀਂ ਆਵੇਗਾ। ਫਿਰ ਵੀ ਨਿਰਾਸ਼ਤਾ ਦੀ ਕਾਲੀ ਰਾਤ ਵਿੱਚ ਕਿਸੇ-ਕਿਸੇ ਵੇਲੇ ਉਸਦੀ ਆਸ ਕਿਰਨ ਚਮਕ ਪੈਂਦੀ, ਬਦੋ-ਬਦੀ ਉਸਦੇ ਕੰਨ ਬਿੜਕਾਂ ਲੈਣ ਲੱਗ ਪੈਂਦੇ। ਉਸ ਦੀ ਸਾਰੀ ਰਾਤ ਇਸੇ ਤਰ੍ਹਾਂ ਬੀਤੀ। ਕੰਵਲ ਨਾ ਆਇਆ। ਦਿਨ ਚੜ੍ਹ ਗਿਆ। ਅੱਜ ਵੀ ਮਾਲਤੀ ਜਾਗੀ ਤੇ ਜਾ ਕੇ ਕੰਮ-ਧੰਦੇ ਲੱਗ ਗਈ। ਪਰ ਅੱਜ ਮਾਲਤੀ ਕਾਠ ਦੀ ਪੁਤਲੀ ਤੋਂ ਵੱਧ ਕੁਝ ਨਹੀਂ ਸੀ। ਉਸ ਦੀਆਂ ਅੱਖਾਂ ਅੱਗੇ ਹਨੇਰਾ, ਦਿਲ ਵਿੱਚ ਪਰੇਸ਼ਾਨੀ ਤੇ ਅੰਦਰ-ਬਾਹਰ ਵੈਰਨੀ ਸੀ। ਬਿਨਾਂ ਕੋਈ ਗੱਲ ਕਬ ਕੀਤਿਆਂ ਤੇ ਬਿਨਾਂ ਖਾਣ-ਪੀਣ ਤੋਂ ਪੰਡਤ ਬਾਲ-ਮੁਕੰਦ ਉਸੇ ਤਰ੍ਹਾਂ ਭਰਿਆ-ਪੀਤਾ ਕਚਹਿਰੀ ਚਲਾ ਗਿਆ। ਮਾਲਤੀ ਨੇ ਨੌਕਰ ਰਾਹੀਂ ਰੋਟੀ ਲਈ ਪੁੱਛ ਭੇਜਿਆ, ਪਰ ਉੱਤਰ ਮਿਲਿਆ, ਭੁੱਖ ਨਹੀਂ। ਮਾਲਤੀ ਨਾ ਪਤੀ ਦੇ ਸਾਹਮਣੇ ਆਈ, ਨਾ ਹੀ ਕੁਝ ਬੋਲੀ।
ਉਹ ਕੱਲ੍ਹ ਸਵੇਰ ਤੋਂ ਭੁੱਖੀ ਸੀ। ਰਾਤੀਂ ਵਿਚਾਰਾ ਕਿੱਥੇ ਸੁੱਤਾ ਹੋਵੇਗਾ ਇਸ ਸਰਦੀ ਵਿੱਚ। ਕੱਪੜਾ ਵੀ ਭਾਰਾ ਉਸ ਕੋਲ ਨਹੀਂ ਸੀ। ਖ਼ਬਰੇ ਗ਼ਰੀਬ ਸਾਰੀ ਰਾਤ ਪਾਲੇ ਠਰਦਾ ਰਿਹਾ ਹੋਵੇ। ਬਦਨਸੀਬ ਨੂੰ ਰੋਟੀ ਵੀ ਖ਼ਬਰੇ ਜੁੜੀ ਏ ਕਿ ਨਹੀਂ। ਸਾਰਾ ਦਿਨ ਉਹ ਇਹਨਾਂ ਹੀ ਸੋਚਾਂ ਵਿੱਚ ਗਲਤਾਨ ਰਹੀ। ਦਿਨ ਬੀਤਦੇ ਗਏ, ਰਾਤਾਂ ਲੰਘਦੀਆਂ ਗਈਆਂ, ਉਡੀਕ ਵਧਦੀ ਗਈ, ਪਰ ਕੰਵਲ। ਦੁਪਹਿਰਾਂ ਦਾ ਵੇਲਾ ਸੀ ਜਦ ਦੂਰੋਂ ਬਾਜ਼ਾਰ ਦੇ ਪਰਲੇ ਸਿਰੇ ਤੋਂ ਉਸ ਨੂੰ ਵਾਜੇ ਦੀ ਆਵਾਜ਼ ਸੁਣਾਈ ਦਿੱਤੀ। ਇਸੇ ਵੇਲੇ ਉਸ ਦੀ ਗੁਆਂਢਣ ਸਕੁੰਤਲਾ ਭੱਜੀ ਆਈ ਤੇ ਅਫ਼ਸੋਸ ਭਰੀ ਆਵਾਜ਼ ਵਿੱਚ ਮਾਲਤੀ ਨੂੰ ਕਹਿਣ ਲੱਗੀ, "ਕੰਵਲ ਫੜਿਆ ਗਿਆ, ਫੜਿਆ ਗਿਆ।" "ਹਾਂ, ਉਸ ਦਾ ਜਲੂਸ ਆ ਰਿਹਾ ਏ ਪਿੱਛੇ। ਇੱਧਰੋਂ ਈ ਲੰਘੇਗਾ। ਵੇਖਾਂ, ਵਾਜੇ ਦੀ ਆਵਾਜ਼ ਆਉਂਦੀ ਪਈ ਏ।" ਮਾਲਤੀ ਇੱਕੋ ਸਾਹ ਪੌੜੀਆਂ ਉੱਤਰ ਗਈ। ਜਲੂਸ ਵਿੱਚ ਬੇਉੱਕੜ ਭੀੜ ਸੀ। ਅੱਗੇ-ਅੱਗੇ ਬੈਂਡ ਤੇ ਉਸਦੇ ਪਿੱਛੇ ਵਲੰਟੀਅਰਾਂ ਦੀਆਂ ਟੋਲੀਆਂ ਕੌਮੀ ਗੀਤ ਗਾਉਂਦੀਆਂ ਆ ਰਹੀਆਂ ਸਨ। ਉਹਨਾਂ ਦੇ ਵਿਚਾਲੇ ਸੀ ਸਿਹਰਿਆਂ ਨਾਲ ਲੱਦਿਆ ਹੋਇਆ ਕੰਵਲ। ਇਸ ਉਤਸ਼ਾਹ ਦੇ ਸਮੇਂ ਵੀ ਕੰਵਲ ਦਾ ਦਿਲ ਧੜਕ ਰਿਹਾ ਸੀ। ਜਿਉਂ-ਜਿਉਂ ਉਸ ਦਾ ਘਰ ਨੇੜੇ ਆਉਂਦਾ ਜਾਂਦਾ, ਉਸ ਦੀ ਤਬੀਅਤ ਬੇਚੈਨ ਹੁੰਦੀ ਜਾਂਦੀ ਸੀ। ਉਸ ਨੂੰ ਸਭ ਤੋਂ ਵੱਧ ਦੁੱਖ ਇਸ ਦਾ ਸੀ ਕਿ ਜੇਲ੍ਹ ਜਾਣ ਤੋਂ ਪਹਿਲਾਂ ਉਹ ਆਪਣੀ ਭਾਬੀ ਨੂੰ ਚਰਨ-ਵੰਦਨਾ ਨਹੀਂ ਕਰ ਸਕਿਆ। ਘਰ ਦੇ ਨੇੜੇ ਪਹੁੰਚ ਕੇ ਦੂਰੋਂ ਹੀ ਕੰਵਲ ਦੀਆਂ ਨਜ਼ਰਾਂ ਆਪਣੇ ਦੋ-ਛੱਤੇ ਮਕਾਨ ਦੀਆਂ ਬਾਰੀਆਂ ਵੱਲ ਪਈ। ਉਹ ਬੰਦ ਸਨ। ਪਰ ਜਿਉਂ ਹੀ ਜਲੂਸ ਥੋੜ੍ਹਾ ਹੋਰ ਅੱਗੇ ਪੁੱਜਾ, ਕੰਵਲ ਦੀ ਨਜ਼ਰ ਆਪਣੀ ਭਾਬੀ 'ਤੇ ਪਈ, ਜਿਹੜੀ ਹੱਥ ਵਿੱਚ ਸਿਹਰਾ ਲਈ ਦਹਿਲੀਜ਼ ਵਿੱਚ ਖੜ੍ਹੀ ਸੀ। ਜਲੂਸ ਠਹਿਰ ਗਿਆ। ਨਾਅਰਿਆਂ ਦੀ ਗੂੰਜ ਨੇ ਅਕਾਸ਼ ਹਿਲਾ ਦਿੱਤਾ, "ਪੰਡਤ ਕੰਵਲ ਕਿਸ਼ੋਰ ਜ਼ਿੰਦਾਬਾਦ।" ਭਾਬੀ ਦੇ ਹੱਥ ਵਿੱਚ ਸਿਹਰਿਆਂ ਦਾ ਵੇਖਣਾ ਸੀ ਕਿ ਕੰਵਲ ਦਾ ਦਿਲ ਛਲਕ ਪਿਆ। ਜਲੂਸ ਵਿੱਚੋਂ ਨਿਕਲ ਕੇ ਕੰਵਲ ਨੇ ਭਾਬੀ ਦੀ ਚਰਨ-ਧੂੜ ਲੈ ਕੇ ਮੱਥੇ ਨੂੰ ਲਾਈ। ਮਾਲਤੀ ਨੇ ਕੰਵਲ ਨੂੰ ਜੱਫੀ ਵਿੱਚ ਪਾ ਲਿਆ ਤੇ ਉਸ ਦੇ ਮੱਥੇ 'ਤੇ ਲੱਗੀ ਹੋਈ ਧੂੜ ਨੂੰ ਆਪਣੇ ਬੁੱਲ੍ਹਾਂ ਵਿੱਚ ਜਜ਼ਬ ਕਰ ਲਿਆ। ਫਿਰ ਸਿਹਰਾ ਉਸਦੇ ਗਲ ਵਿੱਚ ਪਾਉਂਦੀ ਹੋਈ ਬੋਲੀ, "ਜਾ ਵੀਰ, ਭਾਰਤ ਮਾਤਾ ਦੀ ਸੇਵਾ ਕਰ।" ਉਸ ਦਾ ਗਲਾ ਭਰ ਆਇਆ ਤੇ ਇਸ ਤੋਂ ਅੱਗੇ ਉਹ ਬੋਲ ਨਾ ਸਕੀ। ਕੰਵਲ ਨੇ ਉਸ ਦੀਆਂ ਖੱਤੀਆਂ ਮਾਲਤੀ ਦੇ ਤੇਲ ਦੇ ਅੱਥਰੂਆਂ ਨਾਲ ਹਰੀਆਂ ਹੋ ਗਈਆਂ। ਭਾਬੀ ਦੇ ਅਪਮਾਨ ਦੀ ਕੁਝ ਚਿਰ ਤੋਂ ਭੁੱਲ ਚੁੱਕੀ ਯਾਦ ਕੰਵਲ ਦੇ ਦਿਲ ਵਿੱਚ ਸੱਜਰੀ ਹੋ ਗਈ। ਉਹ ਆਪਣੇ ਹਿਰਦੇ ਦੇ ਹੜ੍ਹ ਨੂੰ ਔਖਿਆਈ ਨਾਲ ਰੋਕਦਾ ਹੋਇਆ ਬੋਲਿਆ, "ਭਾਬੀ, ਮੈਂ ਤੇਰਾ ਹੁਕਮ ਨਹੀਂ ਮੰਨਿਆ। ਮੈਂ ਤੇਰੇ ਨਾਲ ਇਕਰਾਰ ਕੀਤਾ ਸੀ ਕਿ ਅਸਤੀਫ਼ਾ ਨਹੀਂ ਵੀਰ, ਮਾਲਤੀ ਵਿੱਚੋਂ ਹੀ ਬੋਲੀ, ਹੁਣ ਇਸ ਦੀ ਲੋੜ ਨਹੀਂ। ਮੈਂ ਤੈਨੂੰ ਸਗੋਂ ਆਪ ਕਹਿ ਕੇ ਭੇਜਦੀ। ਜਿਸ ਵੇਲੇ ਮੈਂ ਤੈਨੂੰ ਰੋਕਿਆ ਸੀ, ਇਸ ਘਰ ਵਿੱਚ ਤੇਰੇ ਲਈ ਥਾਂ ਸੀ, ਪਰ। ਮਾਲਤੀ ਦਾ ਫੇਰ ਉਹੀ ਹਾਲ। ਭਾਬੀ, ਕੰਵਲ ਬੋਲਿਆ, ਮੈਂ ਜੇਲ੍ਹ ਵਿੱਚ ਜਾ ਕੇ ਬੜਾ ਖੁਸ਼ ਰਹਿੰਦਾ, ਜੇ ਮੈਨੂੰ ਤਸੱਲੀ ਹੁੰਦੀ ਕਿ ਮੇਰੀ ਭਾਬੀ ਸੁਖੀ ਹੈ। ਮੈਂ ਆਪਣੇ ਵੀਰ ਦੀ ਖਾਤਰ ਜੀਵਾਂਗੀ। ਆਪਣੇ ਸੁੱਖੀ ਲੱਥੇ ਦੀ ਯਾਦ ਨੂੰ ਸੁਖੀ ਰੱਖਾਂਗੀ। ਭਾਬੀ, ਤੇਰਾ ਅਪਮਾਨ ਕੀਤਾ ਗਿਆ ਸੀ। ਸਿਰਫ਼ ਇਹੋ ਦੁੱਖ ਹੈ ਜਿਸ ਨੂੰ ਦਿਲ ਬਰਦਾਸ਼ਤ ਨਹੀਂ ਕਰ ਸਕਦਾ। ਮੇਰਾ ਅਪਮਾਨ? ਕੰਵਲ, ਇੱਕ ਸਤੀ ਦਾ ਅਪਮਾਨ ਕੌਣ ਕਰ ਸਕਦਾ ਏ? ਮੈਂ ਉਹਨਾਂ ਨੂੰ ਖਿਮਾ ਕੀਤੀ। ਮੇਰਾ ਨਹੀਂ, ਉਹਨਾਂ ਨੇ ਆਪਣਾ ਹੀ ਅਪਮਾਨ ਕੀਤਾ ਹੈ। ਕੰਵਲ ਦਾ ਦਿਲ ਗਦ-ਗਦ ਹੋ ਗਿਆ। ਭਾਬੀ ਵਿੱਚ ਐਨੀ ਸਹਿਣਸ਼ੀਲਤਾ ਹੈ, ਇਤਨਾ ਆਤਮ-ਗੌਰਵ! ਇਹ ਉਸ ਨੂੰ ਅੱਜ ਪਹਿਲੀ ਵੇਰਾਂ ਪਤਾ ਲੱਗਾ। ਉਸ ਨੇ ਇੱਕ ਵਾਰੀ ਫਿਰ ਭਾਬੀ ਨੂੰ ਪ੍ਰਣਾਮ ਕੀਤਾ ਤੇ ਇਸ ਬਦਲੇ ਰੱਜਵਾਂ ਪਿਆਰ ਤੇ ਭਰੀਆਂ ਅਸੀਸਾਂ ਨਾਲ ਲੈ ਕੇ ਆਪਣੇ ਰਸਤੇ ਤੁਰ ਪਿਆ। ਨਾਅਰੇ ਫਿਰ ਗੂੰਜ ਉੱਠੇ, ਬੀਬੀ ਮਾਲਤੀ ਦੇਵੀ ਜ਼ਿੰਦਾਬਾਦ, ਪੰਡਤ ਕੰਵਲ ਕਿਸ਼ੋਰ ਜ਼ਿੰਦਾਬਾਦ। ਜਲੂਸ ਚਲਾ ਗਿਆ, ਕੰਵਲ ਚਲਾ ਗਿਆ, ਪਰ ਮਾਲਤੀ ਖੜ੍ਹੀ ਸੀ। ਇਸ ਵੇਲੇ ਉਸ ਦੀਆਂ ਅੱਖਾਂ ਵਿੱਚ ਹੰਝੂ ਨਹੀਂ, ਦਿਲ ਵਿੱਚ ਗ਼ਮ ਨਹੀਂ, ਨਾ ਹੀ ਖ਼ਿਆਲਾਂ ਵਿੱਚ ਨਿਰਾਸ਼ਤਾ। Thank you. Please like, share and subscribe.